ਦੇ ਵੱਲੋਂ ਧਰ ਦਬੋਚਿਆ ਗਿਆ। XEN ਤੋਂ ਦਰਅਸਲ ਅਰਸ਼ ਡਾਲਾ ਨੇ ਰੰਗਦਾਰੀ ਮੰਗੀ ਸੀ, ਰੰਗਦਾਰੀ ਗਈ ਸੀ। ਹਾਲਾਂਕਿ ਪੁਲਿਸ ਨੂੰ ਟਿਪ ਮਿਲਦੀ ਹੈ, ਪਹਿਲਾਂ ਹੀ ਪੁਲਿਸ ਨੇ ਗੈਂਗਸਟਰ ਨੂੰ ਕਾਬੂ ਕਰ ਲਿਆ। ਮੁੱਠਭੇੜ ਚ ਦੱਸ ਕਿ ਦੋ ਗੈਂਗਸਟਰਾਂ ਦੇ ਲੱਤ ਤੇ ਗੋਲੀ ਵੀ ਵੱਜੀ ਹੈ। ਗੈਂਗਸਟਰ ਵਿਪਲਪ੍ਰੀਤ ਤੇ ਕਰਨ ਗ੍ਰਿਫਤਾਰ ਪੁਲਿਸ ਦੇ ਵੱਲੋਂ ਕੱਲ੍ਹ ਦੇਰ ਸ਼ਾਮ ਐਨਕਾਊਂਟਰ ਦੌਰਾਨ ਕੀਤੇ ਗਏ। ਦੋਵੇਂ ਹੀ ਪਾਸਿਓਂ ਕਈ ਰਾਊਂਡ ਫਾਇਰਿੰਗ ਵੀ ਕੀਤੀ ਗਈ ਤੇ ਦੋਵੇਂ ਗੈਂਗਸਟਰ ਦੀਆਂ ਲੱਤਾਂ ਤੇ ਗੋਲੀਆਂ ਵੀ ਵੱਜੀਆਂ ਨੇ। ਕੱਲ ਦੇਰ ਸ਼ਾਮ ਦੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਤੇ ਦੋਵੇਂ ਗੈਂਗਸਟਰ ਜਲੰਧਰ ਦੇ ਰਹਿਣ ਵਾਲੇ।
ਹਰਜੀਤ ਜੀ, ਇਹ ਕੱਲ ਜਿਹੜੀ ਮੁੱਠਭੇੜ ਹੋਈ ਹੈ ਪੁਲਿਸ ਦੀ ਇਹਨਾਂ ਬਦਮਾਸ਼ਾਂ ਦੇ ਨਾਲ, ਇਹ ਕੌਣ ਨੇ ਔਰ ਕਿਹੜੇ-ਕਿਹੜੇ ਮਾਮਲੇ ਦੇ ਵਿੱਚ ਇਨਵੋਲਵ ਸੀਗੇ ਔਰ ਕਿਵੇਂ ਤੁਸੀਂ ਇਹਨਾਂ ਤੱਕ ਪਹੁੰਚ ਕੀਤੀ?
ਇਹ ਦੋ ਨੌਜਵਾਨ ਨੇ, ਇੱਕ ਦਾ ਨਾਮ ਵਿਪਿਨ ਹੈ, ਦੂਸਰੇ ਦਾ ਨਾਮ ਕਰਨ ਹੈ।
ਜੀ।
ਔਰ ਇਹ ਜਲੰਧਰ ਸ਼ਹਿਰ ਦੇ ਰਹਿਣ ਵਾਲੇ ਆ। ਔਰ ਇੱਥੇ ਸਾਡੇ ਪਿਛਲੇ ਮਹੀਨੇ ਇੱਕ ਵਿਅਕਤੀ ਨੂੰ ਜਿਹੜਾ ਹੈਗਾ ਅਰਸ਼ ਡੱਲੇ ਦੀ ਕਾਲ ਆਈ ਸੀਗੀ ਥ੍ਰੈਟਨਿੰਗ ਕਾਲ ਸੀਗੀ ਉਹ।
ਜੀ,
ਤੇ ਪਰਸੋਂ ਇੱਕ ਹਰਪ੍ਰੀਤ ਨਾਮ ਦਾ ਜਿਹੜਾ ਵਿਅਕਤੀ faridkot ਦਾ ਰਹਿਣ ਵਾਲਾ ਇਹ ਵਿਅਕਤੀ ਪਹਿਲਾਂ ਵੀ ਇਸ ਘਰ ਬੰਦੇ ਦੇ ਘਰ ਦੇ ਬਾਹਰ, ਜਿਹੜਾ ਸਾਡਾ ਵਿਕਟਮ ਹੈ faridkot ਸ਼ਹਿਰ ਦਾ ਰਹਿਣ ਵਾਲਾ, ਵੀ ਇਹਨਾਂ ਦਾ ਪਲਾਨ ਸੀ ਵੀ ਇਹਨੂੰ, ਕਿਉਂਕਿ ਇਹ ਬੰਦਾ ਜਿਹੜਾ ਹੈਗਾ ਉਹ ਅਰਸ਼ ਡੱਲੇ ਦੇ ਮੁਤਾਬਕ ਐਕਸ਼ਨ ਦਾ ਇਹਨਾਂ ਦਾ ਪਲਾਨ ਸੀ ਤੇ ਜਿਹਦੇ 'ਚ ਕਿ ਪੁਲਿਸ ਨੇ ਇਹਨਾਂ ਨੂੰ ਇੱਥੇ faridkot ਜ਼ਿਲ੍ਹੇ ਦੇ ਵਿੱਚ ਅਸੀਂ ਇੰਟਰਸੈਪਟ ਕੀਤਾ ਸੀ ਆਈ ਏ ਦੀ ਟੀਮ ਨੇ ਤੇ ਇਹਨਾਂ ਨੂੰ ਫੜਨ ਵਾਸਤੇ, ਤੇ ਉਦੋਂ ਜਿਹੜਾ ਹੈਗਾ ਇਹਨਾਂ ਨੇ ਪੁਲਿਸ ਤੇ ਜਿਹੜਾ ਹੈਗਾ।
ਜੀ, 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 ਇਹ ਜਾਣਕਾਰੀ ਇਹ ਵੀ ਮਿਲੀ ਹੈ ਕਿ ਜਲੰਧਰ ਇੱਕ ਪੰਜਾਬੀ ਸਿੰਗਰ।
ਹਾਂਜੀ ਹਾਂਜੀ ਇਹ ਜਲੰਧਰ ਸ਼ਹਿਰ ਦੇ ਵਿੱਚ ਇੱਕ ਸਾਹਿਲ ਸ਼ਾਹ ਦੇ ਨਾਮ ਨਾਲ ਸਿੰਗਰ ਨੇ ਉਹਨਾਂ ਦੇ ਘਰ ਦੇ ਬਾਹਰ ਵੀ ਇਹਨਾਂ ਨੇ ਜਿਹੜਾ ਹੈਗਾ ਉਹਨੂੰ ਡਰਾ ਕੇ ਤੇ ਐਕਸਟੋਰਸ਼ਨ ਕਰਨ ਵਾਸਤੇ ਜਿਹੜਾ ਹੈਗਾ ਇਹਨਾਂ ਨੇ ਇਕੱਤੀ ਮਾਰਚ ਨੂੰ ਉਹਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀਗੀ ਤੇ ਇਹਨਾਂ ਤੋਂ ਤਿੰਨ ਜਿਹੜੇ ਹੈਗੇ ਨਜਾਇਜ਼ ਪਿਸਟਲ ਵੀ ਬਰਾਮਦ ਹੋਏ ਨੇ, ਦੋ ਬੱਤੀ ਬੋਰ ਦੇ ਤੇ ਇੱਕ ਤੀਹ ਬੋਰ ਦਾ ਪਿਸਟਲ ਜਿਹੜਾ ਹੈਗਾ ਜਿਹਦੇ ਨਾਲ ਇਹਨਾਂ ਨੇ ਉਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਹ ਵੀ ਜਿਹੜਾ ਹੈਗਾ ਸਾਡੇ ਵੱਲੋਂ ਬਰਾਮਦ ਕੀਤਾ ਗਿਆ।
ਜੀ, ਜੀ। ਜੀ ਜੀ ਤੇ ਇਹ ਅਰਸ਼ ਡੱਲੇ ਨਾਲ ਐਸੋਸੀਏਟ ਸੀਗੇ। ਅਰਸ਼ ਡੱਲਾ ਪਹਿਲਾਂ ਫਿਰੌਤੀ ਮੰਗਦਾ, ਪੈਸੇ ਮੰਗਦਾ, ਵਸੂਲੀ ਮੰਗਦਾ, ਅਗਰ ਕੋਈ ਨਹੀਂ ਦਿੰਦਾ ਉਸ ਤੋਂ ਬਾਅਦ ਇਹਨਾਂ ਨੂੰ ਭੇਜ ਦਿੱਤਾ ਜਾਂਦਾ ਸੀਗਾ।
ਹਾਂਜੀ, ਜੋ ਸਾਡੀ ਪਹਿਲਾਂ ਵੀ ਤਫਤੀਸ਼ ਕਈ ਵਾਰੀ ਇੱਦਾਂ ਆਇਆ ਹੈ ਕਿ ਜਿਹੜੇ ਇਹ ਨੌਜਵਾਨ ਹੁੰਦੇ ਨੇ ਜਿਹੜੇ ਕਿ ਬੇਰੁਜ਼ਗਾਰ ਨੇ ਜਾਂ ਜਿਨ੍ਹਾਂ ਨੂੰ ਕਿ ਵੈਪਨ ਕਰੇਜ਼ੀਨੈਸ ਹੁੰਦੀ ਹੈ, ਕਿ ਜਿਨ੍ਹਾਂ ਨੂੰ ਵੈਪਨ ਰੱਖਣ ਦਾ ਸ਼ੌਂਕ ਹੁੰਦਾ, ਪਿਸਤੌਲ ਦਿਖਾਉਣ ਦਾ ਸ਼ੌਂਕ ਹੁੰਦਾ, ਉਹੋ ਜਿਹੇ ਨੌਜਵਾਨਾਂ ਨੂੰ ਜਿਹੜਾ ਹੈਗਾ ਇਹ ਐਲਿਓਰ ਕਰਦੇ ਨੇ ਅਤੇ ਉਹਨਾਂ ਨੂੰ ਜਿਹੜਾ ਹੈਗਾ ਬਿਨਾਂ ਕੁਛ ਪੂਰੀ ਜਾਣਕਾਰੀ ਦਿੱਤੇ ਉਹਨਾਂ ਨੂੰ ਇਹ ਕਹਿੰਦੇ ਨੇ ਕਿ ਉਹ ਜਿਹੜਾ ਇਹਨਾਂ ਦਾ ਟਾਰਗੇਟ ਹੈ ਉਹਦੇ ਘਰ ਦੇ ਬਾਹਰ ਜਾ ਕੇ ਫਾਇਰਿੰਗ ਕਰੇ ਜਾਂ ਉਹਨੂੰ ਡਰਾਵੇ, ਅਤੇ ਇਸ ਤਰੀਕੇ ਨਾਲ ਇਹ ਇਹ ਆਪਣੇ ਮਕਸਦ ਨੂੰ ਪੂਰਾ ਕਰਦੇ ਨੇ।